ਪੁਲਿਸ ਨੇ ਆਲਟੋ ਕਾਰ ਸਵਾਰ ਤਿੰਨ ਨਸ਼ਾ ਤਸਕਰਾਂ ਨੂੰ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਪੁਲਿਸ ਲਾਈਨ ਵਿਖੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਡਾਕਟਰ ਅਖਿਲ ਚੌਧਰੀ ਨੇ ਦੱਸਿਆ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਲੀ ਰੋਡ ਤੇ ਰਹਿਣ ਵਾਲੇ ਰਿੰਕੂ ਸਿੰਘ, ਅਵਤਾਰ ਸਿੰਘ ਉਰਫ ਲੱਬਾ ਬਾਬਾ ਅਤੇ ਮਾਹਿਰ ਉਰਫ ਮੀਤ ਨੂੰ ਸੱਤ ਸੌ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਇਨ੍ਹਾਂ ਨਸ਼ਾ ਤਸਕਰਾਂ ਨੂੰ ਜਦੋਂ ਕਾਬੂ ਕੀਤਾ ਗਿਆ, ਉਸ ਵੇਲੇ ਇਹ ਤਿੰਨੋਂ ਚਿੱਟੇ ਰੰਗ ਦੀ ਆਲਟੋ ਕਾਰ ਦੇ ਵਿੱਚ ਸਵਾਰ ਸਨ। ਦੁਪਹਿਰ ਕਰੀਬ ਇੱਕ ਵਜੇ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਨੇ ਦੱਸਿਆ ਕਿ ਤਿੰਨਾਂ ਨਸ਼ਾ ਤਸਕਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਦੂਜੇ ਜ਼ਿਲ੍ਹਿਆਂ ਨਾਲ ਇੰਟਰ ਡਿਸਟ੍ਰਿਕਟ ਨੈਟਵਰਕ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਟੀਮ ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਸੀਆਈਏ ਦੀ ਟੀਮ ਨੇ ਸਪੈਸੀਫਿਕ ਤੇ ਕ੍ਰੈਡੀਬਲ ਇਨਪੁਟਸ ਡਿਵੈਲਪ ਕੀਤੀ ਤੇ ਉਸ ਤੇ ਫੋਲੋ ਅਪ ਕੀਤਾ ਗਿਆ, ਤਾਂ ਉਸ ਦੇ ਬੇਸ ਤੇ ਪ੍ਰੋਐਕਟਿਵ, ਪ੍ਰੌਮਪਟ ਤੇ ਪ੍ਰੋਫੈਸ਼ਨਲ ਪੁਲਿਸਿੰਗ ਕਰਦੇ ਹੋਏ ਤਿੰਨ ਜੋ ਹੈ ਅਕਿਊਜ਼ਡ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਿਨ੍ਹਾਂ ਤੇ ਸੱਤ ਸੌ ਗ੍ਰਾਮ ਹੈਰੋਇਨ ਦੀ ਤੇ ਇੱਕ ਗੱਡੀ ਦੀ ਰਿਕਵਰੀ ਹੋਈ ਹੈ। ਇਹ ਤਿੰਨੋਂ ਹੀ ਜੋ ਅਕਿਊਜ਼ਡ ਹੈਗੇ, ਉਹਨਾਂ ਤੇ ਮਲਟੀਪਲ ਐਫ ਆਈ ਆਰਸ ਪਹਿਲਾਂ ਐਨਡੀਪੀਐਸ ਦੀ, ਆਰਮਸ ਐਕਟ ਦੀ ਤੇ ਦੂਸਰੀ ਲੜਾਈ ਝਗੜੇ ਦੀ ਵੀ ਹੈਗੀਆਂ। ਤੇ ਪ੍ਰੋਫੈਸ਼ਨਲ ਤਰੀਕੇ ਦੇ ਪੁਲਿਸ ਨੇ ਤਫਤੀਸ਼ ਇਸ ਤੇ ਕੀਤੀ, led by D S P D and team C I A। ਉਹਨਾਂ ਨੇ ਸਸਪੈਕਟਸ ਨੂੰ ਟਰੈਕ ਕੀਤਾ ਤੇ ਉਸ ਦੇ ਬੇਸ ਤੇ ਕ੍ਰੈਡੀਬਿਲਿਟੀ ਵਾਈਜ਼ ਇਨਫੋਰਮੇਸ਼ਨ ਨੂੰ ਹੋਰ ਪ੍ਰੋਸੈਸ ਕੀਤਾ ਗਿਆ। ਉਸ ਦੇ ਬੇਸ ਤੇ ਫਿਰ ਇੱਕ ਸਸਪੈਕਟ ਵਹੀਕਲ ਦੀ ਚੈਕਿੰਗ ਕੀਤੀ ਗਈ ਤਾਂ ਉਸ ਤੇ ਰਿਕਵਰੀ ਹੋਈ ਹੈਗੀ। ਤੋ ਇਸ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈਗੀ ਕਿ ਇਹ ਪੁਰਾਣੇ ਵੀ ਡਰੱਗਸ ਤੇ ਤੇ ਵੈਪਨਸ ਵਾਲੇ ਇਸ ਕੇਸਿਸ ਤੇ ਇਨਵੋਲਵਡ ਸੀਗੇ ਤੇ ਇਹਨਾਂ ਦੀ ਫਰਦਰ ਬੈਕਵਰਡ ਲਿੰਕੇਜਸ ਤੇ ਵੀ ਇੰਟਰ ਡਿਸਟ੍ਰਿਕਟ ਐਂਟੀਟੀਜ਼ ਦੀ ਇਨਵੋਲਵਮੈਂਟ ਦੀ ਸਾਹਮਣੇ ਗੱਲ ਆਈ ਹੈਗੀ। ਤੋ we will be proceeding as per investigation, ਜੋ ਵੀ ਕੋਈ ਗੱਲ ਸਾਹਮਣੇ ਆਂਦੀ ਹੈ, ਉਸ ਤੇ ਬੇਸ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਵੀ ਕੋਈ ਇਹਨਾਂ ਤੇ ਜਿਹੜਾ ਹੈਗਾ ਮਾਮਲੇ ਦਰਜ ਹੈਗੇ?
ਇਹਨਾਂ ਦੇ ਮਲਟੀਪਲ ਐਫ ਆਈ ਆਰਸ ਹੈਗੀ ਐਨਡੀਪੀਐਸ ਔਰ ਆਰਮਸ ਐਕਟ ਦੀ।
ਸਰ, ਕੈਸ਼ ਕਿੱਥੋਂ ਕੀਤੇ ਗਏ ਆ? ਹਿੱਟ ਤਾਂ ਟਿਪ ਸੀਗੀ ਵੀ ਇਹ ਇਹਨਾਂ ਕੋਲੇ ਹੈ। ਇਹ ਕਿੱਥੋਂ ਨਾਕਾਬੰਦੀ ਦੌਰਾਨ ਫੜੇ ਗਏ ਜਾਂ ਕਿਸੇ ਸਪੈਸ਼ਲ?
ਨਹੀਂ, ਜਿਵੇਂ ਆਪੇ ਸਾਰੇ ਜਾਣਦੇ ਆ, ਯੁੱਧ ਨਸ਼ੇ ਵਿਰੁੱਧ ਅ, ਪਿਛਲੇ ਪੰਜ ਮਹੀਨੇ ਤੋਂ ਲਗਾਤਾਰ ਚੱਲ ਰਿਹਾ ਹੈਗਾ। ਤੋ ਇਸ ਤੇ ਮਲਟੀਪਲ ਲੈਵਲ ਤੇ ਫੀਡਬੈਕ ਤੇ ਇਨਪੁਟਸ ਆਉਂਦੀ ਹੈ ਕਿ ਕੋਈ ਪੁਰਾਣੀ ਤਫਤੀਸ਼ ਤੇ ਕੋਈ ਪੁਰਾਣੇ ਜੋ ਮੁਕੱਦਮੇ ਦਰਜ ਹੈ ਉਹਨਾਂ ਦਰਜ ਹੈ ਉਹਨਾਂ ਦੇ ਕੋਈ ਐਸੋਸੀਏਟਸ ਤੇ ਕੋਈ ਗੱਲ ਪੁੱਛਗਿੱਛ ਤੇ ਸਾਹਮਣੇ ਆਂਦੀ ਹੈ, ਉਸ ਨੂੰ ਵੈਰੀਫਾਈ ਕੀਤਾ ਜਾਂਦਾ ਇੱਕ ਪ੍ਰੋਫੈਸ਼ਨਲ ਤਰੀਕੇ ਤੇ। ਆਪਰੇਸ਼ਨਲ ਰੀਜ਼ਨ ਕਰਕੇ ਪਬਲਿਕ 'ਚ ਤਾਂ ਨਹੀਂ ਦੱਸੀ ਜਾ ਸਕਦੀ, ਬਟ ਉਸ ਨੂੰ ਵਰਕਆਊਟ ਕੀਤਾ ਜਾਂਦਾ ਹੈ, ਉਸ ਦੇ ਬੇਸ ਤੇ ਫਿਰ ਅੱਗੇ ਕਾਰਵਾਈ ਕੀਤੀ ਜਾਂਦੀ ਹੈ। ਤੋ ਇਸ ਕੇਸ 'ਚ ਵੀ ਪੁਰਾਣੇ ਜੋ ਸਸਪੈਕਟ ਸੀਗੇ, ਪੁਰਾਣੇ ਜੋ ਡਰੱਗ ਟ੍ਰੇਡ ਤੇ ਕੋਈ ਇਨਵੋਲਵ ਸੀਗੇ, ਉਹਨਾਂ ਨੂੰ ਰਡਾਰ 'ਚ ਰੱਖਿਆ ਗਿਆ, ਕਨਸਟੈਂਟ ਸਰਵੇਲੈਂਸ ਸੀਆਈਏ ਵੱਲੋਂ ਰੱਖੀ ਗਈ, ਉਸ ਦੇ ਬੇਸ ਤੇ ਫਿਰ ਅੱਗੇ ਰਿਕਵਰੀ ਹੋਈ ਹੈ। ਤੋ ਮੁਕਤਸਰ ਜ਼ਿਲ੍ਹੇ ਦੇ ਪਿਛਲੇ ਕੁਝ ਟਾਈਮ ਤੋਂ ਅਗਰ ਦੇਖਦੇ ਹੈਗੇ ਤਾਂ ਕਾਫੀ ਅੱਛੀ ਰਿਕਵਰੀ ਸੱਤ ਸੌ ਗ੍ਰਾਮ ਦੀ ਹੋਈ ਹੈਗੀ, ਕਿਉਂਕਿ ਇੱਥੇ ਛੋਟੇ ਪੈਡਲਰ ਸੀ, ਪਿਛਲੇ ਕੁਝ ਟਾਈਮ ਤੇ ਸਾਹਮਣੇ ਗੱਲ ਆ ਰਹੀ ਸੀਗੀ। ਤੋ ਸੱਤ ਸੌ ਗ੍ਰਾਮ ਦੀ ਕਮਰਸ਼ੀਅਲ ਕੁਆਂਟੀਟੀ ਆਫ ਹੈਰੋਇਨ the recovery ਤੇ ਵੀ ਆਰ ਹੋਪਫੁਲ ਕਿ ਇਸ ਤੇ ਬੈਕਵਰਡ ਲਿੰਕੇਜ ਤੇ ਤੇ ਬਾਕੀ ਵੀ ਜੋ ਲਾਰਜਰ ਡਰੱਗ ਡਿਸਟ੍ਰੀਬਿਊਸ਼ਨ ਚੇਨ ਹੈ, ਉਸ ਤੇ ਜੋ ਇਨਵੋਲਵ ਹੈਗੇ ਬੰਦੇ, ਉਹਨਾਂ ਤੇ ਐਕਸ਼ਨ ਹੋਏ।
ਸਰ, ਜਦੋਂ ਨਸ਼ਾ ਵਿਰੁੱਧ ਜਿਹੜਾ ਮੁਹਿੰਮ ਹੈ ਕਾਫੀ ਵੱਡੀ ਰਿਕਵਰੀ ਅੱਜ ਵੀ ਹੋਈ ਹੈ ਤੇ ਪਹਿਲਾਂ ਵੀ ਜਿਹੜਾ ਜ਼ਿਲ੍ਹਾ ਪੁਲਿਸ ਨੇ ਇਹਨਾਂ ਨੇ ਕਾਫੀ ਇਸ ਤੇ ਕੰਮ ਕੀਤਾ, ਕਾਫੀ ਨਸ਼ਾ ਘਟਿਆ ਵੀ ਹੈ, ਪਰ ਫਿਰ ਵੀ ਕੁਝ ਇਸ ਤਰ੍ਹਾਂ ਦੇ ਅਨਸਰ ਨੇ ਸਾਡੇ ਲੋਕਾਂ ਨੂੰ ਜਾਂ ਜ਼ਿਲ੍ਹੇ ਵਾਸੀਆਂ ਨੂੰ ਤੇ ਇਹਨਾਂ ਨੂੰ ਕੀ ਕਰਨਾ?
ਨਹੀਂ, ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੇ ਤੇ ਪੁਲਿਸ ਵੱਲੋਂ ਇਹੀ ਕਹਿਣਾ ਚਾਹੁੰਦਾ ਹੈਗਾ ਕਿ ਲੋਕਾਂ ਦਾ ਸਹਿਯੋਗ ਤੇ ਸਪੋਰਟ ਜਬ ਮਿਲਦਾ ਹੈ, ਤਭੀ ਕਾਰਗੁਜ਼ਾਰੀ ਅੱਗੇ ਚੱਲਦੀ ਰਹਿੰਦੀ ਹੈ। ਪਿਛਲੇ ਪੰਜ ਮਹੀਨੇ ਤੋਂ ਦੇਖੀਏ, ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀ ਸਾਹਿਬ ਵੱਲੋਂ ਕਨਸਟੈਂਟ ਮੋਨੀਟਰਿੰਗ ਤੇ ਇਸ ਦਾ ਫੋਲੋਅਪ ਲਿੱਤਾ ਜਾ ਰਿਹਾ ਹੈ ਕਿ ਰਿਵਿਊ ਮੀਟਿੰਗਸ ਵੀ ਲਗਾਤਾਰ ਡਿਸਟ੍ਰਿਕਟ ਲੈਵਲ ਤੇ ਵੀ ਹੋ ਰਹੀਆਂ ਹੈਗੀਆਂ। ਤੋਂ ਇੱਕ ਮਾਰਚ ਤੋਂ ਤੇ ਹੁਣ ਤੀਹ ਜੁਲਾਈ ਤੱਕ ਦੀ ਗੱਲ ਕਰੀਏ ਤਾਂ ਲਗਭਗ ਚਾਰ ਸੌ ਦੇ ਕਰੀਬ ਐਫ I R ਮੁਕਤਸਰ ਪੁਲਿਸ ਨੇ ਰਜਿਸਟਰ ਕੀਤੀਆਂ ਔਰ ਛੇ ਸੌ ਪਲੱਸ ਜੋ ਹੈ ਇਸ ਤੇ ਗ੍ਰਿਫਤਾਰੀਆਂ ਹੋਈਆਂ ਔਰ ਡਰੱਗ ਰਿਕਵਰੀਜ਼ ਤੇ ਵੀ ਹੈਰੋਇਨ ਦੀ ਵੀ, ਪੋਪੀ ਹਸਕ ਦੀ, ਓਪੀਅਮ ਦੀ, ਫਾਰਮਾ ਓਪੀਓਇਡਸ ਦੀ ਸਾਰੀ ਰਿਕਵਰੀਆਂ ਹੋਈਆਂ। ਤੋਂ ਕੁਝ ਪੈਟਰਨ ਪਿਛਲੇ ਕੁਝ ਟਾਈਮ ਤੋਂ ਦੇਖਣ ਚ ਆਇਆ, ਚੇਂਜ ਹੋਇਆ ਹੈਗਾ ਕਿ ਜੋ ਪਹਿਲਾਂ ਚਿੱਟੇ ਦੀ ਕੋਈ ਅਵੇਲੇਬਿਲਿਟੀ ਜਿਨ ਡਰੱਗ ਹੌਟਸਪੌਟਸ ਤੇ ਸੀਗੀਆਂ, ਉੱਥੇ ਕਾਫੀ ਫਰਕ ਹੈਗਾ ਤੇ ਉੱਥੇ ਅ, ਅ, ਚਿੱਟੇ ਦੀ ਬਜਾਏ ਥੋੜਾ ਲੋਕੀ ਡੈਵੀਏਟ ਹੋ ਰਹੇ ਹੈਗੇ। ਕਿਉਂਕਿ ਅਵੇਲੇਬਿਲਿਟੀ ਨਹੀਂ ਹੈ, ਪੁਲਿਸ ਦੀ ਪੂਰੀ ਸਖਤੀ ਹੈਗੀ ਹੈ, ਤੇ ਕੁਝ ਬੰਦੇ ਫਾਰਮਾ ਓਪੀਓਇਡਸ ਤੇ ਡੈਵੀਏਟ ਹੋਏ, ਉਸ ਤੇ ਵੀ ਕੰਮ ਹੋਇਆ। ਤੋਂ ਪਿਛਲੇ ਕੁਝ ਟਾਈਮ ਤੇ ਪ੍ਰੀਗਾਬਲਿਨ ਦੀ ਵੀ ਰਿਕਵਰੀਜ਼ ਕਾਫੀ ਮਾਤਰਾ ਤੇ ਹੋਈ ਹੈਗੀ। ਰੀਸੈਂਟਲੀ ਇੱਕ ਕੇਸ 'ਚ ਚਾਲੀ ਹਜ਼ਾਰ ਦੇ ਕਰੀਬ ਜੋ ਪ੍ਰੀਗਾਬਲਿਨ ਕੈਪਸੂਲਸ ਦੀ ਰਿਕਵਰੀ ਹੋਈ ਹੈ। ਤੋ ਇਹ ਕਾਫੀ ਚੀਜ਼ਾਂ ਹੈ, ਉਹ ਅ, ਮਤਲਬ ਵੀਕਲੀ ਬੇਸਿਸ 'ਚ ਅਸੀਂ ਰਿਵਿਊ ਵੀ ਕਰਦੇ ਹਾਂ ਤਾਂ ਪੈਟਰਨ ਜੋ ਚੇਂਜ ਹੁੰਦਾ ਹੈ। ਕੁਝ ਏਰੀਆਜ਼ 'ਚ ਜਿਵੇਂ ਪਿੱਛੇ ਇਨਪੁਟ ਮਿਲੀ ਸੀ ਕਿ ਚਿੱਟੇ ਦੀ ਅਵੇਲੇਬਿਲਿਟੀ ਨਹੀਂ ਹੈ, ਤਾਂ ਲੋਕੀ ਬਾਕੀ ਕੋਈ ਜੋ ਪੇਨ ਕਿਲਰਸ ਹੈਗੇ ਹੋਰ ਹੈ, ਉਹਨਾਂ ਨੂੰ ਇੱਕ ਹਿੱਟ ਐਂਡ ਟਰਾਇਲ ਤਰੀਕੇ ਦੇ ਉਹ ਕਰਦੇ ਆ। ਤਾਂ ਜਿੱਥੇ ਵੀ ਇਨਪੁਟ ਆਉਂਦੀ ਹੈ, ਉੱਥੇ ਐਕਸ਼ਨ ਵੀ ਹੁੰਦਾ ਹੈ।